ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਿੱਘੀ ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਗੇ ਆਪਾਂ ਤੁਹਾਡੇ ਨਾਲ ਪੰਜ ਤੋਂ ਛੇ ਵੀਡੀਓ ਸ਼ੇਅਰ ਕੀਤੀਆਂ, ਤੁਹਾਡਾ ਬਹੁਤ ਪਿਆਰ ਮਿਲ ਰਿਹਾ ਆ। ਉਮੀਦ ਕਰਦੇ ਹਾਂ ਕਿ ਤੁਸੀਂ ਹੁਣ ਵੀ ਸਾਨੂੰ ਇਸ ਵੀਡੀਓ ਨੂੰ ਵੀ ਪਿਆਰ ਬਖਸ਼ੋਗੇ। ਅੱਜ ਆਪਾਂ ਆਏ ਹਾਂ ਦੋਸਤੋ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ, H D F C bank ਦੇ ਲਾਗੇ। ਆਪਣਾ ਇੱਥੇ ਆਉਣ ਦਾ ਕੀ ਮਕਸਦ ਆ? ਆਪਾਂ ਵੀਰੋ ਆਏ ਆ ਨਰਸਰੀ ਦੇ ਵਿੱਚ। ਵੇਖੋ, ਇੱਥੇ ਫੁੱਲ ਬੂਟੇ, ਫਲਾਂ ਵਾਲੇ ਤੇ ਫੁੱਲਾਂ ਵਾਲੇ ਹਰ ਪ੍ਰਕਾਰ ਦੇ ਬੂਟੇ ਮਿਲਦੇ ਆ ਤੇ ਆਪਾਂ ਵੀਰ ਕੋ ਵੀ ਜਾਣਾਂਗੇ। ਆਪਣੇ ਨਾਲ ਵੀਰ ਹੈ ਰਾਜਸਥਾਨ ਤੋਂ ਬੰਟੀ, ਕਿ ਉਹਨਾਂ ਨਰਸਰੀ ਕਦੋਂ ਖੋਲੀ, ਪਿੰਡ ਦੇ ਵਿੱਚ ਪਿੰਡ ਦੇ ਲੋਕ ਕਿੱਦਾਂ ਦੇ ਆ, ਉਹ ਕਿਹੜੇ-ਕਿਹੜੇ ਬੂਟੇ ਵੇਚਦੇ ਆ, ਸਾਰੀ ਆਪਾਂ ਜਾਣਕਾਰੀ ਲਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਤੁਸੀਂ ਲਾਈਕ ਕਰਨੀ ਹੈ, ਸ਼ੇਅਰ ਕਰਨੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਤਾਂ ਕਿ ਜ਼ਿਆਦਾ ਜ਼ਿਆਦਾ ਲੋਕਾਂ ਕੋਲ ਆਪਣੀ ਵੀਡੀਓ ਪਹੁੰਚ ਸਕੇ। ਹੁਣ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਮਹੀਨਾ ਅਗਲਾ ਇਹ ਸਾਉਣ ਦਾ ਚੜ੍ਹਨ ਵਾਲਾ ਆ। ਸਾਉਣ ਦੇ ਮਹੀਨੇ ਵਿੱਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾ ਸਕਦੇ ਹਾਂ, ਕਿਉਂਕਿ ਬੂਟਿਆਂ ਦੀ ਗਰੋਥ ਬਹੁਤ ਹੁੰਦੀ ਆ। ਤੇ ਆਪਾਂ ਜਾਣਦੇ ਹਾਂ ਵੀਰ ਬੰਟੀ ਕੋ, ਬੰਟੀ ਹੁਣਾਂ ਨੇ ਨਰਸਰੀ ਖੋਲੀ ਆ। ਹਾਂਜੀ ਵੀਰ, ਤੁਸੀਂ ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
हेलो, ਸਤਿ ਸ਼੍ਰੀ ਅਕਾਲ ਜੀ। मैं मैं राजस्थान का बंदा हूँ।
ਹਾਂਜੀ ਹਾਂਜੀ
इधर अ, मेरे को दस साल हो गया नर्सरी से, एस बैंक है टोटियाँ।
ਅੱਛਾ, ਹਾਂ ਹਾਂ
और तुम्हारे को आजो मैं आपको
ਢੋਟੀਆਂ ਦੇ ਪਹਿਲਾਂ ਤੁਸੀਂ ਦੱਸੋ ਕਿ ਢੋਟੀਆਂ ਪਿੰਡ ਦੇ ਵਿੱਚ ਤੁਹਾਨੂੰ ਕਿੱਦਾਂ ਲੱਗਾ, ਲੋਕ ਕਿੱਦਾਂ ਦੇ ਆ?
इतना इतना बढ़िया है ये पिंड अपना, इतना बढ़िया कि बहुत अच्छा है। मेरे को बहुत अच्छा लगा, मेरा परिवार भी इतने ही रहता है। और आज मैं आपको अच्छी अच्छी क्वालिटी दिखाऊंगा, ऑक्सीजन वाली, फ्रूट वाली, सारी चीज़ मैं आपको सारे प्रकार के मैं बूटे आप।
ਹਾਂ, ਹਰ ਪ੍ਰਕਾਰ ਦੇ ਆਪਾਂ ਬੂਟੇ ਵਿਖਾਉਣੇ ਆ। ਹਾਂਜੀ, ਇਹ ਬੰਟੀ ਜੀ ਕਿਹੜਾ ਬੂਟਾ ਏ?
ये ऑक्सीजन पाम एरिका पाम है जी।
ਅੱਛਾ ਜੀ,
अंदर रखने से बहुत फायदा होते हैं इसको।
ਹਾਂ
फायदा क्या है, मैं आपको फायदा बताऊं।
ਹਾਂਜੀ ਹਾਂਜੀ
फायदा ये है कि अपने सवेरे जगते हैं, एक अपना गार्डन है घास घास लगाने वाला, तो उसमें नंगे पैर डोलो, आंखों की रोशनी आती है।
ਹਾਂ ਹਾਂਜੀ ਹਾਂ
ये चीज है, आप अंदर रख सकते हो, इतनी ऑक्सीजन देता है, बहुत बढ़िया प्लांट है।
ਹੂੰ। ਇਹਨਾਂ ਦਾ ਬੰਟੀ ਹੋਣਾ ਦਾ ਕਹਿਣ ਦਾ ਮਤਲਬ ਇਹ ਆ ਕਿ ਇਹ ਬੂਟਾ ਇਨਡੋਰ ਤੇ ਆਊਟਡੋਰ ਦੋਵਾਂ ਦੇ ਵਿੱਚ ਕੰਮ ਕਰਦਾ। ਚਾਹੇ ਤੁਸੀਂ ਇਹਨੂੰ ਕਮਰੇ ਦੇ ਵਿੱਚ ਰੱਖੋ ਤੇ ਤੁਹਾਡੀ ਆਕਸੀਜਨ ਦਾ ਪਰਿਵਰਤਨ ਹੁੰਦਾ, ਬੰਦੇ ਦਾ ਹਿਰਦੇ ਮਾਈਂਡ ਫਰੈਸ਼ ਹੁੰਦਾ ਆ, ਬੰਦੇ ਦੇ ਪੋਜ਼ਿਟਿਵਿਟੀ ਆਉਂਦੀ ਆ। ਬੰਟੀ ਹੋਣਾ ਦਾ ਇਹ ਕਹਿਣਾ। ਹੁਣ ਆਪਾਂ ਇਹਨਾਂ ਤੋਂ ਅਗਲੇ ਵੀ ਵੈਰਾਈਟੀਆਂ ਜਾਣਦੇ ਹਾਂ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਇਹਨਾਂ ਕੋਲ।
आज मैं आपको फ्रूट वाले बूटे
ਹਾਂਜੀ ਦੋਸਤੋ, ਹੁਣੇ ਤੁਹਾਨੂੰ ਬੰਟੀ ਜੀ ਹੁਣਾਂ ਦੱਸਿਆ ਐਰਕਾ ਪਾਮ ਦੇ ਬੂਟੇ ਦੇ ਬਾਰੇ ਕਿ ਐਰਕਾ ਪਾਮ ਦੇ ਬੂਟੇ ਦੇ ਆਪਾਂ ਨੂੰ ਕਿੰਨੇ ਫਾਇਦੇ ਆ। ਹੁਣ ਆਪਾਂ ਇਹਨਾਂ ਕੋਲ ਜਾਣਾਂਗੇ ਕਿ ਤੁਹਾਡੇ ਕੋਲ ਫਰੂਟ ਦੀ ਕਿਹੜੀ ਕਿਹੜੀ ਵੈਰਾਈਟੀ ਹੈ। ਹਾਂਜੀ ਬੰਟੀ ਜੀ, ਆਪਣੇ ਕੋਲ ਫਰੂਟ ਦੀ ਕਿਹੜੀ ਕਿਹੜੀ ਵੈਰਾਈਟੀ ਹੈ?
देखो सरो जी, ये अपने पास किन्नू हाइब्रिड वाला, ये देखो फल और फल लगा हुआ है, बारह मासी फल है, कागजी नींबू ओ किन्नू सॉरी और पेंद वाला।
ਹਾਂਜੀ, ਹਾਂ
और जी आपको मैं दसूं नींबू किन्नू का मैं आपको अभी दस देता, अभी बता देता।
ਹਾਂਜੀ। ਤੇ ਬੰਟੀ ਜੀ, ਇਹ ਬੂਟੇ ਚੱਲਣਗੇ ਵੀ, ਗਰੰਟੀ ਤੁਹਾਡੀ? ਘਰ ਜਾ ਕੇ ਬੂਟੇ ਆਪਣੇ ਫੇਲ ਹੋ ਜਾਣ?
ये अपनी नहीं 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 अपनी गारंटी है जी सारे बूटों की।
ਹਾਂ
और पूरी गारंटी लिख के आपके सामने ये फ्रूट लटका हुआ है।
ਹਾਂਜੀ, ਇਹ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਇਹ ਬੂਟਾ ਤੁਹਾਡੇ, ਜੇ ਤੁਸੀਂ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਤੁਸੀਂ ਦਸ, ਬਾਰਾਂ, ਪੰਦਰਾਂ, ਵੀਹ ਬੂਟੇ ਤੁਸੀਂ ਲਾਉਣੇ ਆ, ਤੇ ਆਪਾਂ ਇਹਨਾਂ ਦਾ ਮੋਬਾਈਲ ਨੰਬਰ ਵੀ ਸਕਰੀਨ ਤੇ ਚਲਾਵਾਂਗੇ। ਉਸ ਮੋਬਾਈਲ ਨੰਬਰ ਤੇ ਤੁਸੀਂ ਕਾਲ ਕਰਨੀ ਆ, ਇੱਥੇ ਵਿਜ਼ਿਟ ਕਰਨਾ ਆ, ਆਉਣਾ ਆ, ਤੇ ਇਹ ਤੁਹਾਨੂੰ ਪੰਦਰਾਂ ਵੀਹ ਬੂਟੇ, ਤੀਹ, ਜੇ ਤੁਸੀਂ ਜ਼ਿਆਦਾ ਬੂਟੇ ਡਿਮਾਂਡ ਦੋਗੇ ਤੁਹਾਡੇ ਲਾਗੇ ਵੀ ਆਉਣਗੇ। ਨੂੰ ਬੰਟੀ ਜੀ ਨੇ ਹੁਣਾ ਹੀ ਹੁਣੇ ਹੀ ਐਰਕਾ ਪਾਮ ਤੇ ਨਿੰਬੂ, ਕਿੰਨੂ, ਸੰਤਰੀ ਬੂਟੇ ਬਾਰੇ ਜਾਣਕਾਰੀ ਦਿੱਤੀ, ਤੇ ਹੁਣ ਆਪਾਂ ਇਹਨਾਂ ਕੋਲ ਅੰਬ ਦੀ ਵੈਰਾਈਟੀਆਂ ਬਾਰੇ ਜਾਣਕਾਰੀ ਲਵਾਂਗੇ। ਅੰਬ ਦੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ? ਜਿੱਦਾਂ ਮੈਨੂੰ ਜਿੰਨਾ ਕੁ ਪਤਾ ਆ, ਅੰਬ ਦੀਆਂ ਦੋ ਤਿੰਨ ਵੈਰਾਈਟੀਆਂ ਹੁੰਦੀਆਂ, ਲੰਗੜਾ, ਦੁਸ਼ਹਿਰੀ, ਅਮਰਪਾਲੀ ਤੇ ਚੋਸਾ। ਆਪਾਂ ਇਹਨਾਂ ਕੋਲ ਵੀ ਜਾਣਾਂਗੇ। ਹਾਂਜੀ ਬੰਟੀ ਜੀ, ਅੰਬ ਦੀ ਕਿਹੜੀ ਵੈਰਾਈਟੀ ਆਪਣੇ ਕੋਲ?
देखो जी, अपने पास आ, लंगड़ा है, अमरपाली है, थाईलैंड है, चौसा आम भी है। सबसे अच्छी क्वालिटी का ये बूटा आपको मिलेगा और
ਹਾਂਜੀ, ਇਹ ਇਹ ਨਾਲ ਹੀ ਬੰਟੀ ਦੱਸੋ ਰੇਟ ਕਿੱਥੋਂ ਲੈ ਕੇ ਕਿੱਥੋਂ ਤੱਕ, ਰੇਟ ਕਿੰਨਾ ਆ?
रेट ढाई सौ से लेके पाँच सौ तक मेरे पास रेट है। और हुण फल भी लगा हुआ है, हुण फल भी दिखा देंगे आप।
ਹੁਣ ਟਾਈਮ ਹੈ ਲਾਉਣ ਦਾ ਪੂਰਾ?
हाँ, हुण टाइम है, बरसात का मौसम है।
ਹਾਂਜੀ, ਇਹ ਚ ਬੂਟਾ ਜ਼ਿਆਦਾ ਚੱਲਦਾ ਵਧੀਆ।
हाँ, बहुत बढ़िया चलता है बूटा।
ਹਾਂਜੀ
आपको बूटा भी दिखा देंगे, फल भी दिखा देंगे।
ਜੀ, ਬੰਟੀ ਜੀ ਹੁਣੀ ਆਪਾਂ ਨੂੰ ਬਹੁਤ ਸੋਹਣੀ ਨੌਲੇਜ ਦੇ ਰਹੇ ਆ। ਕਿਸੇ ਵੀ ਵੀਰ ਨੂੰ ਤੁਹਾਡੇ ਕੋਲ ਫਰੂਟ ਦੇ, ਡੈਕੋਰੇਸ਼ਨ ਦੇ, ਇਹਨਾਂ ਕੋਲ ਪਾਮ ਦੇ ਬੂਟੇ ਵੀ ਬਹੁਤ, ਆਪਾਂ ਤੁਹਾਨੂੰ ਪਾਮ ਦੇ ਬੂਟੇ ਵੀ ਦਿਖਾਵਾਂਗੇ ਜੋ ਘਰਾਂ ਦੇ ਵਿੱਚ ਆਪਾਂ ਇਹ ਡੈਕੋਰੇਸ਼ਨ ਵਾਸਤੇ ਬੂਟੇ ਲਗਾ ਸਕਦੇ ਆ। ਤੇ ਹੁਣ ਆਪਾਂ ਫਰੂਟ ਦੀਆਂ ਦੋ ਵੈਰਾਈਟੀਆਂ ਇਹਨਾਂ ਕੋਲ ਜਾਣੀਆਂ ਆ। ਹੁਣ ਆਪਾਂ ਜਾਣਾਂਗੇ ਕਿ ਅਮਰੂਦ ਦੀ ਵੈਰਾਈਟੀ ਕਿਹੜੀ ਕਿਹੜੀ ਇਹਨਾਂ ਕੋਲ। ਹਾਂਜੀ ਬੰਟੀ ਜੀ।
ये अपने पास केजी अमरूद हैगा और इसका अंदर से ऐसे हम सेब खाते हैं ना, ऐसे फल लगेगा और इसमें अंदर बीज नहीं है।
ਹਾਂਜੀ ਹਾਂਜੀ, ਅੱਛਾ,
इतना मिट्टा, बहुत बढ़िया।
ਓਕੇ।
और इसकी फुल गारंटी है, बारह मासी फ्रूट है। जो मर्जी आप चाहें ले सकते हैं। दो सौ रुपये दो सौ रुपये
दिखा सकते हो, दिखा दो।
ਦੋ ਸੌ ਤੋਂ ਲੈ ਕੇ ਕਿੱਥੋਂ ਤੱਕ, ਕਿੱਥੋਂ ਤੱਕ ਜਾਂਦਾ ਰੇਟ, ਪ੍ਰਾਈਸ?
दो सौ दो दो सौ से लेके डेढ़ सौ तक आपको अमरूद तक मिल जाएगा।
ਡੇਢ ਸੌ ਸੇ ਦੋ ਸੌ, ਡੇਢ ਸੌ ਰੁਪਈਏ ਤੋਂ ਲੈ ਕੇ ਦੋ ਸੌ ਰੁਪਏ ਤੱਕ ਅਮਰੂਦ ਦੀ ਵੈਰਾਈਟੀ ਇਹਨਾਂ ਕੋਲ ਆ, ਤੇ ਤੁਸੀਂ ਲੰਘਦੇ ਵੜਦੇ ਪੱਕਾ ਵਿਜ਼ਿਟ ਕਰਨਾ ਆ। ਕੋਈ ਮੇਰੇ ਵੀਰ ਇਹ ਨਾ ਕਹਿਣ ਕਿ ਤੁਸੀਂ ਪ੍ਰਵਾਸੀ ਵੀਰਾਂ ਨੂੰ ਪ੍ਰਮੋਟ ਕਰ ਰਹੇ ਆ। ਪ੍ਰਵਾਸੀ ਵੀਰ ਵੀ ਆਪਣੇ ਆ, ਪੰਜਾਬੀ ਵੀਰ ਵੀ ਆਪਣੇ ਆ। ਜਿੱਦਾਂ ਆਪਣੇ ਵੀਰ America, Canada, England, Germany, Singapore ਜਾਂਦੇ ਤੇ ਉੱਥੇ ਆਪਣੇ ਵੀਰ ਵੀ ਪ੍ਰਵਾਸੀ ਆ। ਆਪਾਂ ਪੰਜਾਬੀ ਵੀਰਾਂ ਨੂੰ ਪ੍ਰਮੋਟ ਕਰਾਂਗੇ, ਪ੍ਰਵਾਸੀਆਂ ਨੂੰ ਵੀ ਕਰਾਂਗੇ, ਬਸ਼ਰਤੇ ਪ੍ਰਵਾਸੀ ਆਪਣੇ ਸਹੀ ਸਲਾਮਤ ਤਰੀਕੇ ਨਾਲ ਰਹਿਣ। ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪਣਾ ਕਾਰੋਬਾਰ ਕਰਨ, ਮਿਹਨਤ ਇਨਸਾਨ ਨੂੰ ਕਰਨੀ ਚਾਹੀਦੀ ਆ। ਕਿ ਆਪਾਂ ਬੰਟੀ ਜੀ ਹੁਣਾਂ ਕੋਲ ਜਾਣਿਆਂਗੇ ਆਪਾਂ ਨਰਸਰੀ ਦੇ ਵਿੱਚ ਕਿਹੜੇ-ਕਿਹੜੇ ਫੁੱਲ, ਬੂਟੇ, ਪੌਦੇ ਆ। ਹੁਣ ਜਿੱਦਾਂ ਆਪਾਂ ਫਰੂਟ ਦੀ ਵੈਰਾਈਟੀ ਬਾਰੇ ਜਾਣਿਆ, ਉਸੇ ਪ੍ਰਕਾਰ ਆਪਾਂ ਇਹਨਾਂ ਕੋਲ ਘਰ ਦੇ ਵਿੱਚ ਸੁੰਦਰਤਾ, ਫੁੱਲ ਤੇ ਬੱਚੇ ਘਰ ਦੇ ਵਿੱਚ ਹੱਸਦੇ ਖੇਡਦੇ ਚੰਗੇ ਲੱਗਦੇ ਆ। ਫੁੱਲਾਂ ਬਾਰੇ ਜਾਣਾਂਗੇ ਇਹਨਾਂ ਕੋਲ ਫੁੱਲਾਂ ਦੀਆਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਆ। ਇਹ ਦੇਖੋ, ਕੁਝ ਪਰਮਾਨੈਂਟ ਬੂਟੇ ਵੀ ਆ, ਕੁਝ ਮੌਸਮੀ ਬੂਟੇ ਵੀ ਹੁੰਦੇ ਆ ਜਿਹੜੇ ਇੱਕ ਦੋ ਮਹੀਨੇ ਚੱਲਦੇ ਆ, ਇਹ ਪਰਮਾਨੈਂਟ ਆ। ਹਾਂਜੀ ਬੰਟੀ ਜੀ, ਕਿਹੜੀ ਵੈਰਾਈਟੀ ਤੁਹਾਡੇ ਕੋਲ?
ये देखो जी, एक जोड़ा प्लांट है और एक जोड़ा प्लांट एक जोड़ा प्लांट एक दिन फूल खिल गया, पंद्रह दिन तक फूल रहता है।
ਐਗਜ਼ੋਰਾ। ਹਾਂ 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 ਦੇਖੋ
इसकी रेट दो सौ रुपये।
ਦੋਸਤੋ। ਅੱਛਾ, ਜੇ ਕੋਈ ਸਾਡੀ ਵੀਡੀਓ ਵੇਖ ਕੇ ਤੁਹਾਡੇ ਕੋਲ ਆਉਂਦਾ, ਤੁਸੀਂ ਉਹਨੂੰ ਕੋਈ ਮਾਰਜਨ, ਕੋਈ ਰੇਟ ਘੱਟ ਕਰੋਗੇ?
हाँ बिल्कुल बिल्कुल करेंगे, बिल्कुल
ਹਾਂ, ਵੇਖੋ, ਇਹਨਾਂ ਨੇ ਆਪਣੇ ਨਾਲ ਵਾਅਦਾ ਕੀਤਾ ਆ ਕਿ ਜੇ ਆਪਣੀ ਵੀਡੀਓ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰਨੀ ਆ ਤੇ ਇਹ ਤੁਹਾਨੂੰ ਪੰਜਾਹ ਸੌ ਰੁਪਈਆ ਤੁਹਾਡਾ ਮਾਣ ਤਾਣ ਪੱਕਾ ਕਰਨਗੇ ਡਿਸਕਾਊਂਟ ਇੱਥੇ।
पूरा डिस्काउंट मिलेगा, डिस्काउंट करेंगे।
ਤੁਸੀਂ ਆ ਕੇ ਦੱਸਣਾ ਆ।
अपने पास गुलाब में कोई भी वैरायटी लेनी हो, गुलाब में ब्लैक से लेके रेड तक, वाइट तक, पीला कलर जो मर्जी मिलेगा आपको।
ਹਾਂ ਹੂੰ ਹੂੰ
और आज मैं आपको और इधर भी दिखा देता हूँ।
ਨਜ਼ਦੀਕ H D F C bank, ਇਹ ਆਪਣਾ ਪਿੰਡ ਢੋਟੀਆਂ, ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਆਪਾਂ ਇਹ ਤੁਹਾਨੂੰ ਵਿਖਾ ਰਹੇ ਹਾਂ। ਹਾਂਜੀ ਬੰਟੀ ਜੀ, ਹੋਰ ਕਿਹੜੀ ਵੈਰਾਈਟੀ ਆਪਣੇ ਕੋਲ?
ये देखो, इसको बोलते हैं मनी चांदनी।
ਮਨੀ ਚਾਂਦਨੀ।
ये मनी चांदनी है, इतनी अंदर रख सकते हो, बाहर भी रख सकते हो, खुशबू आती है इसको। और इतना बढ़िया रहता है फूल, इतना फूल आता है कि पत्ते भी नहीं दिखते हैं।
इंडोर और आउटडोर दोनों में काम करता है।
हाँ जी, दोनों परमानेंट परमानेंट।
हर सीजन परमानेंट बूटा है जी, परमानेंट बूटा है। ਹਾਂਜੀ, ਬੰਟੀ ਜੀ ਹੁਣਾਂ ਨੇ ਤੁਹਾਨੂੰ ਹੁਣੇ ਦੱਸਿਆ ਕਿ ਆਪਾਂ ਘਰ ਦੇ ਵਿੱਚ ਕਿਹੜੇ-ਕਿਹੜੇ ਬੂਟੇ ਇਨਡੋਰ ਤੇ ਆਊਟਡੋਰ ਲਗਾ ਸਕਦੇ ਹਾਂ। ਫਰੂਟ ਦੇ ਬੂਟਿਆਂ ਬਾਰੇ ਵੀ ਇਹਨਾਂ ਤੁਹਾਨੂੰ ਬਹੁਤ ਜਾਣਕਾਰੀ ਦਿੱਤੀ ਆ। ਹੁਣ ਆਪਾਂ ਜਿੱਦਾਂ ਆਪਾਂ ਵੱਡੀਆਂ ਵੱਡੀਆਂ ਕੋਠੀਆਂ ਬਣਾਈਆਂ ਹੁੰਦੀਆਂ, ਕੋਠੀਆਂ ਦੇ ਵਿੱਚ ਆਪਾਂ ਬਾਹਰ ਡੈਕੋਰੇਸ਼ਨ ਕੇ ਘਰ ਆਪਣਾ ਸੁੰਦਰ ਦਿਖੇ, ਉਹਦੇ ਵਾਸਤੇ ਆਪਣੇ ਕੋਲ ਬੋਟਲ ਪਾਮ, ਰਾਇਲ ਪਾਮ ਵਗੈਰਾ ਬੂਟੇ ਆਉਂਦੇ ਆ। ਆਪਾਂ ਬੰਟੀ ਜੀ ਹੁਣਾਂ ਕੋਲ ਜਾਣਾਂਗੇ ਕਿ ਕਿਹੜੇ-ਕਿਹੜੇ ਬੂਟੇ ਤੇ ਕੀ ਪ੍ਰਾਈਸ ਰੇਂਜ ਆ, ਕਿੰਨੇ ਤੱਕ ਆਪਾਂ ਨੂੰ ਦੇ ਸਕਦੇ ਆ। ਹਾਂਜੀ ਬੰਟੀ ਜੀ, ਕਿਹੜੀ ਵੈਰਾਈਟੀ ਆਪਣੇ ਕੋਲ?
ये अपने पास मिलेगा बोतल पाम, ये पाँच सौ से लेके चार सौ तक।
ਬੋਤਲ ਪਾਮ ਚਾਰ ਸੌ ਰੁਪਏ ਸੇ ਲੈ ਕੇ ਪੰਜ ਸੌ ਤੱਕ।
बाहर भी लगा सकते हो, पार्क में भी लगा सकते हो, जहाँ मर्जी आप लगा सकते हो।
ਹਾਂਜੀ, ਇਸੇ ਮਤਲਬ ਘਰ ਦੀ ਸੁੰਦਰਤਾ ਵਧਦੀ ਆ।
हाँ जी हाँ जी। ये देखो अपना postal palm, postal palm postal palm इसमें जी आप छह सौ से लेके पंद्रह सौ तक मिलेगा, तीन सौ तक भी है मेरे पास, आप आओगे भी।
ਹਾਂਜੀ, ਇਹ ਕਿਹੜਾ? Postal foxtail। ਹਾਂ, ਮਤਲਬ ਇਹਨਾਂ ਦਾ ਕਹਿਣ ਦਾ ਭਾਵ ਹੈ ਤਿੰਨ ਸੌ ਰੁਪਈਏ ਤੋਂ ਲੈ ਕੇ ਪੰਦਰਾਂ ਸੌ ਤੱਕ ਦਾ ਇਹ ਬੂਟਾ ਹੈ। ਜੇ ਤੁਸੀਂ ਇੱਥੇ ਆਓਗੇ ਤੇ ਤੁਹਾਨੂੰ ਕੁਛ ਨਾ ਕੁਛ ਛੋਟ ਪੱਕਾ ਕਰਨਗੇ।
हाँ जी हाँ जी।
ਤੁਸੀਂ ਇੱਥੋਂ ਤੱਕ ਵੀਡੀਓ ਵੇਖਦੇ ਆਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਜੇ ਤੁਹਾਨੂੰ ਵੀਡੀਓ ਚੰਗੀ ਜਾਣਕਾਰੀ ਵਾਲੀ ਲੱਗੀ, ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। ਤੇ ਇਹ ਆਪਣੇ ਫੁੱਲਾਂ ਦੇ ਬੂਟੇ ਆ, ਵੇਖੋ ਬੰਟੀ ਜੀ ਹੁਣੀ ਖੜੇ ਆ। ਇਹ ਆਪਾਂ ਘਰ ਡੈਕੋਰੇਸ਼ਨ ਫੁੱਲਾਂ ਵਾਸਤੇ ਬੂਟੇ ਲਾ ਸਕਦੇ ਆ। ਤੇ ਬੰਟੀ ਜੀ ਹੁਣਾਂ ਨੇ ਆਪਾਂ ਨੂੰ ਬਹੁਤ ਸੋਹਣੀ ਜਾਣਕਾਰੀ ਦਿੱਤੀ ਆ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।